ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, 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 ਵਾਹਿਗੁਰੂ।
ਗੁਰਬਾਣੀ ਦਾ ਫਰਮਾਨ ਹੈ, ਜੈਸੇ ਸਤ ਮੰਦਰ ਕੰਚਨ ਕੇ ਉਸਾਰ ਦੀਨੇ, ਤੈਸਾ ਪੁੰਨ ਸਿੱਖ ਕੋ ਇੱਕ ਸ਼ਬਦ ਸਿਖਾਏਗਾ। ਭਾਈ ਗੁਰਦਾਸ ਜੀ ਦਾ ਬੋਲ ਆ ਕਿ ਜੇ ਕੋਈ ਸੈਂਕੜੇ ਸੋਨੇ ਦੇ ਮੰਦਰ ਬਣਾ ਦੇ, ਪਰ ਜੇ ਆਪਾਂ ਉਹਦੇ ਬਰਾਬਰ ਤੇ ਸਿੱਖ ਨੂੰ ਗੁਰੂ ਸਾਹਿਬ ਦਾ ਇੱਕ ਸ਼ਬਦ ਵੀ ਸਿਖਾ ਦਈਏ ਤੇ ਵੱਡਾ ਪੁੰਨ ਆ। ਮੈਂ ਇਹ ਸਮਝਦਾ ਕਿ ਮਾਤਾ ਗੁਜਰੀ ਜੀ ਵੈਲਫੇਅਰ ਸੇਵਾ ਸੁਸਾਇਟੀ, ਜੋ ਭਾਈ Surinder Singh ji Mataur, ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਇਹਨਾਂ ਨੇ 10 ਰੋਜ਼ਾ ਗੁਰਮਤਿ ਕੈਂਪ ਜਿਹੜਾ ਇੱਥੇ ਲਗਾਇਆ ਸੀ ਔਰ ਮੈਂ ਲਗਭਗ 60-65 ਮਿੰਟ, 1 ਘੰਟੇ ਤੋਂ ਜ਼ਿਆਦਾ ਸਮਾਂ ਬੱਚਿਆਂ 'ਚ ਬਿਤਾਇਆ, ਬੱਚਿਆਂ ਨਾਲ ਗੱਲਬਾਤ ਕੀਤੀ। ਬੱਚਿਆਂ ਨੂੰ ਕਾਫੀ ਗੁਰਮਤਿ ਦਾ ਗਿਆਨ ਆ ਔਰ ਬੱਚਿਆਂ ਨੂੰ ਜਿਹੜਾ ਵੀ ਸਵਾਲ ਪੁੱਛਿਆ ਗਿਆ, ਉਹਦਾ ਜਵਾਬ ਦਿੱਤਾ। ਅੱਜ ਦੇ ਪਦਾਰਥਵਾਦੀ ਯੁੱਗ ਦੇ ਵਿੱਚ ਬੱਚਿਆਂ ਨੂੰ ਗੁਰੂ ਪਾਤਸ਼ਾਹ ਦੀ ਬਾਣੀ ਦੇ ਨਾਲ ਜੋੜਨਾ, ਬਾਣੇ ਦੇ ਨਾਲ ਜੋੜਨਾ, ਇਹ ਬਹੁਤ ਵੱਡਾ ਉਪਰਾਲਾ ਵਾ ਔਰ ਇਹੋ ਜਿਹੇ ਉਪਰਾਲੇ ਜਿਹੜੇ ਆ ਪਿੰਡ-ਪਿੰਡ ਤੇ ਸ਼ਹਿਰ-ਸ਼ਹਿਰ ਹੋਣੇ ਚਾਹੀਦੇ ਆ, ਕਿਉਂਕਿ ਬੱਚੇ ਸਾਡਾ ਭਵਿੱਖ ਵਾ, ਬੱਚੇ ਕੌਮ ਦੀ ਪਨੀਰੀ ਆ। ਇਹਨਾਂ ਵਿੱਚੋਂ ਹੀ ਯੋਧੇ ਪੈਦਾ ਹੁੰਦੇ ਆ, ਸੂਰਮੇ ਪੈਦਾ ਹੁੰਦੇ ਆ, ਵਿਦਵਾਨ ਪੈਦਾ ਹੁੰਦੇ ਆ ਔਰ ਸਮਾਜ ਦੀ ਸੇਵਾ ਕਰਨ ਵਾਲੇ ਜਿਹੜੇ ਆਗੂ ਪੈਦਾ ਹੁੰਦੇ ਆ। ਜੇ ਬੱਚਿਆਂ ਦੀ ਉਸਾਰੀ ਧਰਮ ਦੇ ਮੁਤਾਬਕ ਹੋਵੇਗੀ ਤੇ ਸਮਾਜ ਬਹੁਤ ਹੀ ਸੁੰਦਰ ਅਤੇ ਸਮਾਜ ਇੱਕ ਸਵਰਗ ਹੋਊਗਾ। ਤੋ ਬੱਚੇ ਗੁਰਬਾਣੀ ਦੇ ਨਾਲ ਜੁੜੇ ਹੋਏ ਆ, ਬੱਚੇ ਇਤਿਹਾਸ ਨੂੰ ਸਮਝਦੇ ਆ। ਮੈਂ ਸਮਝਦਾ ਵੀ ਇਹੋ ਜਿਹੇ ਉਪਰਾਲੇ ਪਿੰਡ-ਪਿੰਡ ਤੇ ਨਗਰ-ਨਗਰ ਹੋਣੇ ਚਾਹੀਦੇ ਆ, ਤਾਂ ਕਿ ਸਾਡੇ ਬੱਚੇ ਗੁਰ ਇਤਿਹਾਸ ਨਾਲ ਜੁੜ ਸਕਣ, ਬਾਣੀ ਨਾਲ ਜੁੜ ਸਕਣ, ਸੱਚੇ ਪਾਤਸ਼ਾਹ ਨਾਲ ਜੁੜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਗੁਜਰੀ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਗੁਰਦੁਆਰਾ ਮੋਹਿਆਂ ਦੀ ਮੰਡੀ ਵਿਖੇ ਬੱਚਿਆਂ ਦਾ ਕੈਂਪ ਲਗਾਇਆ ਗਿਆ, ਜੋ ਕਿ ਖਾਸ ਕਰਕੇ ਦਿਹਾਤੀ ਬੱਚੇ ਸਨ ਪਿੰਡਾਂ ਦੇ। ਇਹਨਾਂ ਬੱਚਿਆਂ ਨੂੰ ਨਿਤਨੇਮ ਦੀ ਸੰਥਿਆ ਕਰਾਈ ਗਈ ਤੇ ਗੁਰਮਤਿ ਦੀ ਸੋਝੀ ਦਿੱਤੀ ਗਈ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਛਤਰ ਛਾਇਆ ਹੇਠ ਇਹ ਕੈਂਪ ਚਲਾਇਆ ਗਿਆ। ਬੱਚਿਆਂ ਨੂੰ ਸਮਝਾਉਣ ਦੇ ਲਈ, ਸੰਥਿਆ ਦੇਣ ਦੇ ਲਈ ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕਾਂ ਨੇ ਆ ਕੇ ਬੱਚਿਆਂ ਦੇ ਇਹ ਜੋ ਕਾਰਜ ਆਰੰਭਿਆ ਸੀ, ਇਹ ਪੂਰਾ ਕੀਤਾ, ਨਿਤਨੇਮ ਦੀ ਸੰਥਿਆ ਦਿੱਤੀ ਅਤੇ ਗੁਰਮਤਿ ਚੇਤਨਾ ਦਿੱਤੀ। ਤਖਤ ਸ੍ਰੀ ਕੇਸਗੜ੍ਹ ਸਾਹਿਬ ਵੱਲੋਂ ਖਾਸ ਕਰਕੇ ਬੱਚਿਆਂ ਨੂੰ ਸੇਵੀਆਂ ਜਾਂ ਹੋਰ ਖਾਣ ਪੀਣ ਦਾ ਪ੍ਰਬੰਧ ਕੀਤਾ। ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਅਵਤਾਰ ਸਿੰਘ ਜੀ ਟਿੱਬੀ ਸਾਹਿਬ ਵਾਲੇ, ਜਿਨ੍ਹਾਂ ਦੀ ਇਹ ਡੇਰਾ ਮੋਇਆਂ ਦੀ ਮੰਡੀ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਹੈ ਉਹਨਾਂ ਥੱਲੇ, ਉਹਨਾਂ ਨੇ ਬੜੀ ਸਤਿਕਾਰ ਨਾਲ ਕੈਂਪ ਨੂੰ ਸੱਦਾ ਦੇ ਕੇ ਬੱਚਿਆਂ ਨੂੰ ਇੱਥੇ ਕੈਂਪ ਲਵਾਇਆ ਗਿਆ। ਮੈਂ ਬਾਬਾ ਅਵਤਾਰ ਸਿੰਘ ਜੀ ਦਾ, ਟਿੱਬੀ ਸਾਹਿਬ ਵਾਲਿਆਂ ਦਾ ਤਹਿ ਦਿਲੋਂ ਧੰਨਵਾਦੀ ਹਾਂ। ਜਦੋਂ ਕੈਂਪ ਦੀ ਸਮਾਪਤੀ ਹੋਈ, ਬੱਚਿਆਂ ਨੇ ਬੜੀ ਰੋਹ ਦੇ ਵਿੱਚ ਆ ਕੇ, ਤੇਜ਼ੀ ਦੇ ਵਿੱਚ ਆ ਕੇ ਸਿੰਘ ਸਾਹਿਬ ਦੇ ਸਵਾਲਾਂ ਦਾ ਜਵਾਬ ਦਿੱਤਾ। ਸਿੰਘ ਸਾਹਿਬ ਨੇ ਘੱਟੋ ਘੱਟ 100 ਜਿਹੜਾ ਸਵਾਲ ਹੈ ਬੱਚਿਆਂ ਨੂੰ ਲਗਾਤਾਰ ਕੀਤਾ। ਤੇਜ਼ੀ ਦੇ ਵਿੱਚ ਬੱਚਿਆਂ ਨੇ ਉਸੇ ਤਰ੍ਹਾਂ ਤੇਜ਼ੀ ਦੇ ਵਿੱਚ ਜਵਾਬ ਦਿੱਤਾ। ਸਿੰਘ ਸਾਹਿਬ ਦੀ ਤਸੱਲੀ ਕਰਾਈ ਕਿ ਬੱਚਿਆਂ ਨੇ ਕੁਝ ਸਿੱਖਿਆ। ਸੋ ਇਸੇ ਤਰ੍ਹਾਂ ਮੈਂਬਰ ਸਾਡੇ ਸਤਿਕਾਰਯੋਗ ਸਰਦਾਰ ਚਾਵਲਾ ਸਾਹਿਬ ਜੀ, ਜਿਨ੍ਹਾਂ ਨੇ ਆ ਕੇ ਬੱਚਿਆਂ ਨੂੰ ਸਨਮਾਨਿਤ ਕੀਤਾ ਤੇ ਨਾਲ ਹੀ ਕਿਲ੍ਹਾ ਆਨੰਦਗੜ੍ਹ ਸਾਹਿਬ ਵੱਲੋਂ ਸੰਤ ਬਾਬਾ ਪ੍ਰੇਮ ਸਿੰਘ ਜੀ ਭੱਲੜੀ ਵਾਲਿਆਂ ਨੇ ਵੀ ਨਾਲ ਬੱਚਿਆਂ ਨੂੰ ਸਨਮਾਨਿਤ ਕੀਤਾ, ਸਤਿਕਾਰ ਦਿੱਤਾ ਬੱਚਿਆਂ ਨੂੰ। ਸਾਰੀ ਕਮੇਟੀ ਨੇ ਸਾਂਝੇ ਤੌਰ ਤੇ ਸੰਤ ਬਾਬਾ ਅਵਤਾਰ ਸਿੰਘ ਜੀ ਅਤੇ ਸਾਡੇ ਸਤਿਕਾਰਯੋਗ ਮੈਂਬਰ ਚਾਵਲਾ ਸਾਹਿਬ ਤੇ ਉਹਨਾਂ ਦੇ ਨਾਲ ਸਿੰਘ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ Gyani Kuldeep ਸਿੰਘ ਜੀ ਗੜਗੱਜ ਜੀ, ਉਹਨਾਂ ਨੂੰ ਅਤੇ ਬਾਬਾ ਪ੍ਰੇਮ ਸਿੰਘ ਜੀ ਭੱਲੜੀ ਵਾਲਿਆਂ ਨੂੰ ਸਨਮਾਨਿਤ ਕੀਤਾ। ਉਹਨਾਂ ਦੀ ਤਸੱਲੀ ਕਰਾਈ ਕਿ ਇਸੇ ਤਰ੍ਹਾਂ ਕੈਂਪ ਜਿਹੜੇ ਹੈ ਇਹ ਲੱਗਦੇ ਰਹਿਣ, ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਹਿਯੋਗ ਦੇ ਨਾਲ ਬੱਚਿਆਂ ਦੀ ਜਿਹੜੀ ਸਿਹਤ ਬਣੀ ਰਹੇ। ਸੋ ਅਸੀਂ ਆਉਣ ਵਾਲੇ ਸਮੇਂ ਵਾਸਤੇ ਮਾਪਿਆਂ ਨੂੰ ਇਹ ਬੇਨਤੀ ਕਰਦੇ ਆ ਕਿ ਬੱਚਿਆਂ ਨੂੰ ਰਜਾਈਆਂ ਵਿੱਚ ਬਿਠਾਲ ਕੇ, ਸਿਆਲ ਨੂੰ, ਗਰਮੀਆਂ ਨੂੰ ਏਸੀ ਮੂਹਰੇ ਬਿਠਾਲ ਕੇ ਬੱਚਿਆਂ ਨੂੰ ਕੁਝ ਸਿਖਾਇਆ ਨਹੀਂ ਜਾ ਸਕਦਾ। ਬੱਚਿਆਂ ਨੂੰ ਕੋਈ ਜ਼ਿੰਦਗੀ ਦੀ ਯੋਧੇ ਨਹੀਂ ਬਣਾਇਆ ਜਾ ਸਕਦਾ। ਤੇ ਨਾਲ ਹੀ ਆਉਣ ਵਾਲੇ ਸਮੇਂ ਦੇ ਜੋ ਸਾਡੇ ਜ਼ਿੰਮੇਵਾਰੀਆਂ ਵੱਡੀਆਂ ਵੱਡੀਆਂ, ਉਹ ਇਹ ਬੱਚੇ ਨਹੀਂ ਸੰਭਾਲ ਸਕਦੇ ਜਦੋਂ ਤੱਕ ਅਸੀਂ ਇਹਨਾਂ ਬੱਚਿਆਂ ਨੂੰ ਕਿਸੇ ਮੁਸ਼ੱਕਤ ਦੇ ਨਾਲ ਨਾ ਜੋੜੀਏ, ਬੱਚਿਆਂ ਨੂੰ ਇਹ ਆਉਣ ਵਾਲੇ ਸਮੇਂ ਦੇ ਨਾਲ ਜੂਝਣ ਦਾ ਇੱਕ ਰਸਤਾ ਨਾ ਲੱਭ ਸਕੀਏ। ਜਿਵੇਂ ਕਿ ਅੱਜ ਦੇ ਸਮੇਂ ਦੇ ਵਿੱਚ ਨਸ਼ਿਆਂ ਦਾ ਦਰਿਆ ਵਗ ਰਿਹਾ ਹੈ। ਅੱਜ ਗਰਮੀ ਵੀ ਜ਼ਿਆਦੇ ਹੈ, ਸਰਦੀ ਵੀ ਜ਼ਿਆਦੇ ਹੈ, ਨਸ਼ੇ ਵੀ ਜ਼ਿਆਦੇ ਹੈ, ਹੋਰ ਅਲਾਮਤਾਂ ਬਹੁਤ ਹੈ। ਇਹਨਾਂ ਸਾਰਿਆਂ ਤੋਂ ਬਚਾਉਣ ਦੇ ਲਈ ਬੱਚਿਆਂ ਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਜਾਵੇ, ਬਾਣੀ ਦੇ ਬਾਣੇ ਨਾਲ ਜੋੜਿਆ ਜਾਵੇ, ਊੜੇ ਦੇ ਜੂੜੇ ਨਾਲ ਜੋੜਿਆ ਜਾਵੇ। ਸਾਰੀ ਕਮੇਟੀ ਦੀ ਤਹਿ ਦਿਲੋਂ ਇਹੀ ਫਰਿਆਦ ਹੈ, ਇਹੀ ਧੰਨਵਾਦ ਹੈ ਬੱਚਿਆਂ ਦਾ, ਜਿਹਨਾਂ ਜਿਹਨਾਂ ਮਾਪਿਆਂ ਨੇ ਇਸ 48 ਡਿਗਰੀ ਦੀ ਗਰਮੀ ਦੇ ਵਿੱਚ ਬੱਚਿਆਂ ਨੂੰ ਭੇਜਿਆ ਹੈ। ਸਾਡਾ ਸਾਰੀ ਕਮੇਟੀ ਵੱਲੋਂ ਤਹਿ ਦਿਲੋਂ ਧੰਨਵਾਦ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਬੱਚੇ ਆਉਂਦੇ ਰਹਿਣ, ਅਸੀਂ ਬੱਚਿਆਂ ਨੂੰ ਸਿਖਲਾਈ ਦਿੰਦੇ ਰਹੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।